ਪਟਿਆਲਾ ਦੇ ਘਨੌਰ ਤੋਂ ਸਵੇਰੇ ਸਵੇਰੇ ਇੱਕ ਮੰਦਭਾਗੀ ਖਬਰ ਜਿਹੜੀ ਉਹ ਸਾਹਮਣੇ ਆਉਂਦੀ ਹੈ। ਇੱਕ ਠੇਕੇ ਦੀ ਜ਼ਮੀਨ ਨੂੰ ਲੈ ਕੇ ਜਿਹੜੀ ਹੈ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ ਪਿਓ ਪੁੱਤਰ ਦਿਲਬਾਗ ਸਿੰਘ, ਉਹਨਾਂ ਦਾ ਬੇਟਾ ਜੱਸੀ ਜਿਹੜਾ ਇਸ ਮੌਤ ਦੇ ਘਾਟ ਉਤਰ ਜਾਂਦਾ। ਦੂਸਰੀ ਤਰਫ ਦੂਸਰੀ ਧਿਰ ਦੇ ਵੱਲੋਂ ਸਤਵਿੰਦਰ ਸਿੰਘ ਸੱਤਾ ਜੋ ਕਿ ਹੈ ਇਸ ਮੌਤ ਦੇ ਘਾਟ ਉਤਰ ਜਾਂਦਾ ਹੈਗਾ, ਕਿਉਂਕਿ ਆਪਸ ਦੇ ਵਿੱਚ ਇੱਕ ਜ਼ਮੀਨ ਨੂੰ ਲੈ ਕੇ ਇਹ ਜਿਹੜਾ ਵਿਵਾਦ ਹੁੰਦਾ ਔਰ ਇਹ ਜ਼ਮੀਨ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਕਿ ਇੱਕ ਪ੍ਰਾਈਵੇਟ ਕੰਪਨੀ ਦੀ ਇਹ ਜ਼ਮੀਨ ਹੈ, ਜਿਸ ਨੂੰ ਲੈ ਕੇ ਠੇਕਾ ਹੋਇਆ ਸੀ। ਔਰ ਜੋ ਜਾਣਕਾਰੀ ਮਿਲ ਪਾਈ ਹੈ ਲੋਕਾਂ ਦੇ ਸਹਾਰੇ ਕਿ ਦੋਨੋਂ ਹੀ ਜਿਹੜੀ ਹੈ ਧਿਰਾਂ ਨੂੰ ਜਿਹੜੀ ਹੈ ਇਸ ਦੀ ਪਰਮਿਸ਼ਨ ਦੇ ਦਿੱਤੀ ਗਈ ਸੀ, ਵਾਹੁਣ ਨੂੰ ਦੇ ਦਿੱਤੀ ਗਈ ਸੀਗੀ ਔਰ ਇਸ ਨੂੰ ਲੈ ਕੇ ਵਿਵਾਦ ਹੋ ਜਾਂਦਾ ਔਰ ਤਾਬੜਤੋੜ ਗੋਲੀਆਂ ਚੱਲਦੀਆਂ ਇਸ ਪੂਰੇ ਮਾਮਲੇ ਦੇ ਵਿੱਚ। ਹਾਲਾਂਕਿ ਇਸ ਨੂੰ ਲੈ ਕੇ ਜਿਹੜੀ ਜਦੋਂ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ ਤੇ ਉਹਨਾਂ ਤਿੰਨਾਂ ਵਿਅਕਤੀਆਂ ਦੀ ਮ੍ਰਿਤਕ ਦੇਹ ਨੂੰ ਜਿਹੜਾ ਉਹ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਆਇਆ ਗਿਆ। ਔਰ ਜੋ ਜਾਣਕਾਰੀ ਮਿਲ ਪਾਈ ਹੈ ਕਿ ਜੋ ਸੱਤਾ ਸੀਗਾ, ਉਸ ਦੇ ਨਾਲ ਦੋ ਹੋਰ ਸਾਥੀ ਸੀ, ਉਹਦੇ ਦੋ ਭਰਾ ਦੱਸੇ ਜਾ ਰਹੇ ਨੇ, ਉਹ ਜਿਹੜੇ ਨੇ ਫੱਟੜ ਨੇ, ਉਹਨਾਂ ਨੂੰ ਜਿਹੜਾ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਔਰ ਇਹ ਪੂਰੀ ਜਿਹੜਾ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ। ਇਸ ਪੂਰੇ ਮਾਮਲੇ ਦੀ ਜਾਂਚ ਕਰਨ ਦੇ ਲਈ ਪੁਲਿਸ ਵੀ ਜਿਹੜੀ ਉਹ ਮੌਕੇ ਤੇ ਪਹੁੰਚਦੀ ਹੈ ਔਰ ਪੁਲਿਸ ਪੂਰੇ ਮਾਮਲੇ ਦੀ ਜਿਹੜੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਕਿ ਗਲਤੀ ਕਿਹਦੀ ਸੀਗੀ।
ਘਟਨਾ ਗਿਆ, ਮੇਰਾ ਬ੍ਰਦਰ ਹੈ ਕਿ ਜ਼ਮੀਨ ਲਈ ਵੀ ਤੀ ਠੇਕੇ ਤੇ। ਸਵੇਰੇ ਉਹ ਵਾਹਣ ਆਏ ਹੈ ਮੇਰੇ ਕੋਲ, ਚਾਹ ਪਾਣੀ ਪੀ ਗਏ। ਅੱਗੇ ਇਹਨਾਂ ਨੇ ਇਕੱਠ ਕਰਿਆ ਵਾ ਤਾ, ਪਹਿਲੇ ਹੀ ਇਹਨਾਂ ਨੇ ਆਂਦੀ ਪਾਰ ਕਰਤਾ। ਕੋਈ ਪੁਰਾਣੀ ਨਹੀਂ ਕਿ ਜ਼ਮੀਨ ਪਿੱਛੇ ਪੈਸੇ ਭਰਾ ਕੇ ਭਰੇ ਵੇ ਤੇ ਬਾਕੀ ਇਹਨਾਂ ਨੇ ਕੰਪਨੀ ਨੂੰ ਅੱਗੇ ਤੇ ਅੱਗੇ ਕਰਕੇ ਕਹਿੰਦੇ ਅਸੀਂ ਵਾਹਾਂਗੇ। ਮੰਗਦੇ ਅਸੀਂ, ਕਹਿੰਦੇ ਸਾਨੂੰ ਇਨਸਾਫ ਚਾਹੀਦਾ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪੂਰੀ।
ਇਹ ਬੜੀ ਮੰਦਭਾਗੀ ਗੱਲ ਆ, ਬਹੁਤ ਅਫਸੋਸ ਵਾਲੀ ਗੱਲ ਆ ਵੀ ਦੋ ਪਰਿਵਾਰ ਬਿਲਕੁਲ ਹੀ ਖਤਮ ਹੋ ਗਏ। ਚਿੱਤਰਨਗਰ ਵਾਲਾ ਸਰਪੰਚ, ਸਾਬਕਾ ਸਰਪੰਚ ਸਾਹਿਬ ਆ, ਪਹਿਲਾਂ ਉਹਦੀ ਡੈਥ ਹੋ ਗਈ 2-1.5 ਸਾਲ ਪਹਿਲਾਂ। ਇੱਕ ਮੁੰਡੇ ਉਹਦੀ ਡੈਥ ਹੋ ਗਈ ਤੇ ਦੂਜਾ ਮੁੰਡੇ ਦੇ ਵੀ ਸੱਟਾਂ ਲੱਗੀਆਂ, ਉਹ ਵੀ ਹਸਪੀਟਲ 'ਚ ਆ। ਤੇ ਦਿਲਬਾਗ ਸਿੰਘ ਇਹ ਫੂਡ ਪਨਸਪ ਤੋਂ ਇੰਸਪੈਕਟਰ ਰਿਟਾਇਰ ਹੋਇਆ ਵਾ ਸੀ। ਮੁੰਡਾ ਇਹਦਾ ਜੱਸੀ ਪੈਟਰੋਲ ਪੰਪ ਚਲਾਉਂਦੇ, ਵਧੀਆ ਕਾਰੋਬਾਰ ਸੀ। ਇੱਕ ਕੰਪਨੀ ਵਾਲੇ ਹੈਗੇ ਆ, ਇਹ ਕੰਪਨੀ ਜ਼ਮੀਨ ਖਰੀਦੀ ਹੋਈ ਆ। ਕਾਫੀ ਤਰ੍ਹਾਂ ਤੋਂ ਇਹ ਝਗੜੇ ਵੀ ਚੱਲਦੇ ਆ, ਕਦੇ ਉਹ ਆ ਵਾਹ ਲੈਂਦਾ, ਕਦੇ ਉਹ ਵਾਹ ਲੈਂਦਾ। ਜਦੋਂ ਮੈਂ ਵੀ MLA ਬਣਿਆ, ਉਦੋਂ ਵੀ ਇਹ ਤਲਫ ਹੋਈ ਸੀ, ਪਰ ਮੈਂ ਉਦੋਂ ਦਬਾ ਗਿਆ ਸੀ ਗੱਲ ਤੇ ਵੀ ਜਿਹੜਾ ਕੋਈ ਬਾਹਰ ਹੈ ਉਹ ਦੂਜਾ ਇੱਕ ਦੂਜੇ ਕੀ ਵੜੂਗਾ ਨਹੀਂ। ਉਦੋਂ ਵੀ ਕਾਫੀ ਹਲਚਲ ਹੋਈ ਸੀ, ਪਰ ਮੈਂ ਉਦੋਂ ਕੰਟਰੋਲ ਕਰ ਗਿਆ ਸੀ। ਹੁਣ ਇਹ ਨਹੀਂ ਪਤਾ ਕਿਹਦਾ ਕਸੂਰ ਆ, ਕਿਹਦਾ ਕਿ ਨਹੀਂ ਕਸੂਰ। ਕੋਈ ਕਹਿੰਦਾ ਕੰਪਨੀ ਤੋਂ ਦੋਨਾਂ ਤੋਂ ਪੈਸੇ ਲੈ ਲਏ। ਮੈਂ ਕਹਿੰਦਾ ਜਿਨ੍ਹਾਂ ਨੇ ਪੈਸੇ ਵੀ ਲਏ ਆ ਦੋਨਾਂ ਤੋਂ, ਇਹ ਸਾਰੀ ਕਾਰਵਾਈ ਡੂੰਘਾਈ ਨਾਲ ਜਿਹਦਾ ਵੀ ਕਸੂਰ ਆ, ਜਿਹਨੇ ਸ਼ਹਿ ਦੇਈ ਆ ਇਸ ਕਰਨ ਵਾਸਤੇ, ਇਹ ਡੂੰਘਾਈ ਨਾਲ ਜਾਂਚ ਕਰਕੇ ਇਹ ਇਨਕੁਆਇਰੀ ਹੋਣੀ ਚਾਹੀਦੀ ਆ। ਦੋ ਘਰ ਉੱਜੜਨੇ ਇੱਕ ਕਹਿਰ ਦੀ ਘੜੀ ਅੱਜ ਘਨੌਰ ਵਾਸਤੇ।
ਨਗਾਵਾਂ ਤੇ ਚਤਰਪੁਰ ਦੇ ਬੰਦਿਆਂ ਦੀ ਜਿਹੜੀ ਹੈ ਆਪਸੀ ਲੜਾਈ ਹੋ ਗਈ, ਜਿਹਦੇ ਵਿੱਚ ਇੱਕ ਪਾਸੇ ਨਗਾਵਾਂ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਿਲਬਾਗ ਸਿੰਘ, ਇਹਨਾਂ ਦੀ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ 'ਤੇ ਮੌਤ ਹੋਈ ਹੈ। ਮੌਕੇ 'ਤੇ ਖੜ੍ਹੇ ਹਾਂ ਅਸੀਂ, ਮੌਕਾ ਵਾਲਾ ਕਰ ਲਿਆ, ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣਗੇ ਉਹਨਾਂ ਦੇ ਮੁਤਾਬਕ ਕਾਨੂੰਨ ਅਨੁਸਾਰ ਕੀਤੀ ਜਾਏਗੀ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ?
ਇਸ ਤਰੀਕੇ ਨਹੀਂ ਦੱਸਿਆ ਜਾ ਸਕਦਾ ਜੀ, ਇਹ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਹੈ ਉਹ ਸਾਰੀ ਗੱਲ ਸਾਹਮਣੇ ਆਊਗੀ।
ਸਰ, ਉਮਰ ਕਿੰਨੀ ਹੈ ਜੀ?
ਕਿੰਨੇ ਕੁ ਜ਼ਖਮੀ ਨੇ?
ਸਾਰਿਆਂ ਦੀ?
ਹਾਂ
ਸਰ ਜੀ, ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ?
ਹਾਂ, ਇਹ ਸਾਰਾ ਜੀ ਅਜੇ ਪੜਤਾਲ ਕਰ ਰਹੇ ਹਾਂ।
ਜ਼ਖਮੀ ਵਗੈਰਾ।
ਇਹ ਕਿਹੜਾ ਬੰਦਾ ਹੈਗਾ ਸਤਵਿੰਦਰ ਸਿੰਘ, ਉਹ ਕਰੀਬ 35-40 ਸਾਲ ਦਾ ਹੈ।
ਜੀ।
ਦੂਸਰੇ ਜਿਹੜੇ ਇੱਕ 40-42 ਸਾਲ ਦਾ, ਇੱਕ ਜਿਹੜਾ ਹੈਗਾ 55-58 ਸਾਲ ਦਾ।
ਸਰ, ਕੋਈ ਫੱਟੜ ਵੀ ਹੈ ਜੀ?
ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ, ਜਿਨ੍ਹਾਂ ਬਾਰੇ ਹਜੇ ਕਿਹਾ ਨਹੀਂ ਸਕਦਾ ਕੌਣ ਨੇ।
ਸਵਾਲ ਇਹ ਖੜਾ ਹੋ ਜਾਂਦਾ ਕਿ ਇੱਕ ਕੰਪਨੀ ਦੋ ਬੰਦਿਆਂ ਨੂੰ ਠੇਕਾ ਕਿਵੇਂ ਦੇ ਸਕਦੀ ਹੈ? ਜੋ ਜ਼ਮੀਨ ਕਿਸੇ ਦੀ ਮਲਕੀਅਤ ਨਹੀਂ ਹੈਗੀ, ਉਸ ਜ਼ਮੀਨ ਨੂੰ ਲੈ ਕੇ ਲੜਾਈ ਕਿਵੇਂ ਹੁੰਦੀ ਹੈ? ਇਹ ਇੱਕ ਵੱਡਾ ਸਵਾਲ ਹੈ। ਇਸ ਨੂੰ ਲੈ ਕੇ ਇਨਵੈਸਟੀਗੇਸ਼ਨ, ਇਸ ਸਵਾਲ ਦਾ ਜਵਾਬ ਲੱਭਣ ਦੇ ਲਈ ਜਿਹੜੀ ਉਹ ਪੁਲਿਸ ਵੀ ਕਿਤੇ ਨਾ ਕਿਤੇ ਇਸ ਪੂਰੀ ਡੂੰਘਾਈ ਦੇ ਨਾਲ ਘੁੰਮ ਰਹੀ ਹੈ ਔਰ ਖਾਸ ਤੌਰ ਤੇ ਡੀਆਈਜੀ ਪਟਿਆਲਾ ਹੋਣ ਔਰ ਭਾਵੇਂ ਐਸਐਸਪੀ ਪਟਿਆਲਾ ਹੋਣ, ਦੋਨੋਂ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਡੂੰਘਾਈ ਦੇ ਨਾਲ ਖੁਦ ਉਤਰ ਚੁੱਕੇ ਨੇਗੇ ਔਰ ਮੈਦਾਨਾਂ ਦੇ ਵਿੱਚ ਵੀ ਜਾ ਰਹੇ ਨੇਗੇ। ਖਾਸ ਤੌਰ ਤੇ ਉਸ ਲੋਕੇਸ਼ਨ ਤੇ ਵੀ ਜਿਸ ਲੋਕੇਸ਼ਨ ਤੇ ਇਹ ਪੂਰਾ ਹਾਦਸਾ ਹੁੰਦਾ, ਜਿਸ ਲੋਕੇਸ਼ਨ ਦੇ ਵਿੱਚ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਕਿਉਂਕਿ ਉੱਥੇ ਕਈਆਂ ਵੀ ਜਿਹੜੀਆਂ ਉਹ ਦੱਸੀਆਂ ਗਈਆਂ ਨੇ ਕਿ ਉਹ ਵੀ ਚੱਲੀਆਂ ਨੇ, ਕਹੀ ਵੀ ਚੱਲੀ ਹੈਗੀ ਆ, ਹੋਰ ਕੁਝ ਹਥਿਆਰ ਵੀ ਜਿਹੜੇ ਉਹ ਚੱਲੇ ਨੇ। ਹਾਲੇ ਤੱਕ ਕੀ ਬਰਾਮਦਗੀ ਜਿਹੜੀ ਆ ਬਰਾਮਦ ਹੋਇਆ, ਕਿਉਂਕਿ ਅਸਲਾ ਜਦੋਂ ਚੱਲਿਆ ਤਾਂ ਉਹ ਅਸਲਾ ਕਿਹਦੇ ਖੋਲ ਤੋਂ ਚੱਲਿਆ, ਕਿਸ ਤੋਂ ਇਹ ਲੜਾਈ ਦੀ ਸ਼ੁਰੂਆਤ ਹੁੰਦੀ ਹੈ, ਇੱਕ ਸਵਾਲ ਬਣਿਆ ਹੋਇਆ। ਉਸ ਨੂੰ ਲੈ ਕੇ ਪੁਲਿਸ ਵੀ ਡੂੰਘਾਈ ਦੇ ਨਾਲ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਇਸ ਦੇ ਵਿੱਚ ਇੱਕ ਸਿਆਸੀ ਐਂਗਲ ਵੀ ਨਿਕਲ ਕੇ ਸਾਹਮਣੇ ਆਇਆ ਕਿ ਮੌਜੂਦਾ ਵਿਧਾਇਕ ਘਨੌਰ ਦੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈ, ਕਿਉਂਕਿ ਇਹ ਸਵਾਲ ਸਿੱਧੇ ਤੌਰ ਤੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਨੇ ਚੱਕੇ ਨੇ ਕਿ ਦੋਨੋਂ ਜਿਹੜੇ ਨੇ ਸਪੋਰਟਰ ਨੇ ਜੋ ਗੁਰਲਾਲ ਘਨੌਰ ਦੇ, ਜੋ ਕਿ ਵਿਧਾਇਕ ਨੇ ਘਨੌਰ ਤੋਂ, ਔਰ ਇਹਨਾਂ ਦੇ ਦੋਨਾਂ ਨੇ ਇਸ ਨੂੰ ਥਾਪੀ ਦੇ ਦਿੱਤੀ ਹੈ। ਦੋਨਾਂ ਨੂੰ ਥਾਪੀ ਦੇਣ ਤੋਂ ਬਾਅਦ ਜਿਹੜੀ ਹੈ ਵਿਧਾਇਕ ਦੀ ਥਾਪੀ ਤੋਂ ਬਾਅਦ ਇਹ ਦੋਨਾਂ ਨੇ ਇਸ ਜ਼ਮੀਨ ਨੂੰ ਲੈ ਕੇ ਵਾਹੀ ਸ਼ੁਰੂ ਕੀਤੀ ਸੀ। ਹਾਲਾਂਕਿ ਕਿਸ ਦੀ ਗਲਤੀ ਰਹੀ, ਕਿਸ ਦੀ ਨਹੀਂ, ਇਹ ਇੱਕ ਸਵਾਲ ਬਣਿਆ ਹੋਇਆ। ਲੇਕਿਨ ਦੋ ਤਿੰਨਾਂ ਦੀ ਮ੍ਰਿਤਕ ਦੇਹ ਨੂੰ ਜਿਹੜਾ ਉਹ ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਦੇ ਵਿੱਚ ਜਿਹੜਾ ਰਾਜਪੁਰਾ ਦੇ ਵਿੱਚ ਲਿਆਇਆ ਗਿਆ ਔਰ ਪੋਸਟਮਾਰਟਮ ਜਿਹੜਾ ਕੀਤਾ ਜਾ ਰਿਹਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.